ਸਵੇਰ ਦੇ ਬਾਈ ਜੋ ਤੁਸੀਂ ਚੱਲੇ ਹੋ, ਹੁਣ 4 ਵੱਜਣ ਵਾਲੇ ਆ ਤੇ ਉਧਰੋਂ 200-300 ਦੀ ਟੂਬ ਪੈਣ ਵਾਲੀ ਹੋ ਗਈ, ਮਨ ਤਾਂ ਨਹੀਂ ਖਰਾਬ ਹੋਇਆ?
ਖਬਰੇ ਕੀ ਮੇਰੇ ਤੋਂ ਕੋਈ ਗੁਨਾਹ ਹੋ ਗਿਆ ਹੋਵੇ, ਕੋਈ ਗੱਲਬਾਤ ਹੋ ਗਈ ਹੋਈ ਹੋਵੇ, ਇਹ ਨਹੀਂ ਪਤਾ। 200 ਲੈ ਲਿਓ, 100 ਲੈ ਲਿਓ, ਸਿਗਰਟ ਲਿਆ ਦਿਓ, ਬੀੜੀ ਲਿਆ ਦਿਓ, ਫਲਾਣਾ ਲਿਆ ਦਿਓ, ਢਮਕਾਣਾ ਲਿਆ ਦਿਓ, ਬਟ ਜੀ ਅੰਮ੍ਰਿਤਧਾਰੀ ਆ ਜੀ, ਕਦੇ ਲੋਕਾਂ ਨੂੰ ਕਹਿੰਦੇ ਹਾਂਜੀ ਨਹੀਂ ਨਾ ਕਰ ਦੇਣਾ ਵੀ ਭਾਈ ਆਰਡਰ ਕੈਂਸਲ ਕਰਾ ਲਓ, ਮੈਂ ਇਹ ਚੀਜ਼ ਨਹੀਂ ਕਰਾਂਗਾ, ਮੈਂ ਨਸ਼ਾ ਨਹੀਂ ਵੇਚੂੰਗਾ, ਮੈਂ ਨਸ਼ਾ ਨਹੀਂ ਲੈ ਕੇ ਆਊਂਗਾ।
ਕਿਰਤ ਕਰ,
ਕੁੜੀ ਕਹਿੰਦੀ ਹੈ, ਛੋਟੀ ਹੈ ਮੇਰੀ ਕੁੜੀ, 6-7 ਸਾਲ ਦੀ ਹੈ, ਕਹਿੰਦੀ ਪਾਪਾ ਡਾਕਟਰ ਬਣਨਾ, ਮੈਂ ਕਿਹਾ ਬਣਵਾਉਂਗਾ।
ਹੌਸਲਾ ਨਹੀਂ ਹਾਰਿਆ।
ਹੌਸਲਾ ਕਿਵੇਂ ਹਾਰ ਗਈ ਪਰਮਾਤਮਾ ਨਾਲ। ਸੜਕਾਂ 'ਤੇ ਇੱਦਾਂ ਰੁਲ ਰਿਹਾ ਜਾਂ ਮੈਂ Graduation ਕੀਤੀ ਹੋਈ ਹੈ, ਇਹਦੇ ਵਿੱਚ ਮੈਨੂੰ ਕੋਈ ਉਹ ਨਹੀਂ ਹੈਗਾ ਵੀ ਮੇਰਾ ਸ਼ਾਇਦ ਕੋਈ ਪਿਛਲਾ ਕਰਮ ਜਾਂ ਇਸੀ ਜ਼ਿੰਦਗੀ ਦਾ ਕੋਈ ਕਰਮ ਹੋ ਗਿਆ ਹੋਵੇ ਵੀ ਜਿਹੜਾ ਮੈਨੂੰ ਸੜਕਾਂ 'ਤੇ ਧੱਕੇ ਖਲਵਾ ਰਿਹਾ ਜਾਂ ਜੋ ਵੀ ਹੈ ਕੁਛ, ਪਰ ਪਰਮਾਤਮਾ ਦੀ ਦੇਣ ਹੈ। ਢਿੱਡ ਭਰਦਾ, ਹੱਕ ਦਾ ਖਾਈਦਾ, ਸੱਚ ਦਾ ਖਾਈਦਾ, ਕਿਸੇ ਦਾ ਮਿਹਨਤ ਕਰਦੇ ਆ, ਕਿਸੇ ਦਾ ਬੁਰਾ ਨਹੀਂ ਕਰੀਦਾ।
Graduation ਕੀਤੀ ਹੈ ਤੇ ZOMATO ਦੀ ਸਰਵਿਸ ਦਿੰਦੇ ਹੈ ਲੋਕਾਂ ਨੂੰ।
ਹਾਂਜੀ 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 ਹਾਂ, ਕੋਈ ਨੌਕਰੀ ਨਹੀਂ ਮਿਲੀ ਜੀ, ਕੁਛ ਏਮ ਕੁਛ ਹੋਰ ਸੀਗਾ, ਪੈਸਾ ਹੈ ਨਹੀਂ ਸੀਗਾ, ਤੋ ਤਾਂ ਕਰਕੇ ਉਹ ਮੇਰਾ ਸੁਪਨਾ ਜਿਹੜਾ ਮੇਰਾ ਡ੍ਰੀਮ ਸੀਗਾ ਪੂਰਾ ਨਹੀਂ ਹੋ ਸਕਿਆ। ਮੇਰੇ ਪਿੱਛੇ ਵੀ ਰਾਤ ਨੂੰ ਜਨਵਰੀ ਦੇ ਵਿੱਚ 2-4 ਮੁੰਡੇ ਪੈ ਗਏ ਸੀਗੇ ਮੋਟਰਸਾਈਕਲ ਲੈ ਕੇ। ਮੈਂ ਫਿਰ ਇੱਕ ਘਰ ਦੇ ਵਿੱਚ ਸਰਦਾਰ ਜੀ ਗੱਡੀ ਅੰਦਰ ਕਰ ਰਹੇ ਸੀਗੇ, ਮੈਂ ਉਹਨਾਂ ਦੇ ਗੱਡੀ ਕਰਨ ਤੋਂ ਪਹਿਲਾਂ ਹੀ ਅੰਦਰ ਕਰਤਾ। ਫਿਰ ਸਰਦਾਰ ਜੀ ਕਹਿੰਦੇ ਓਏ ਓਏ ਕੀ ਗੱਲ ਹੋ ਗਈ? ਮੈਂ ਸਰ ਮੁੰਡੇ ਪਿੱਛੇ ਪੈ ਗਏ ਜੀ। ਫਿਰ ਉਹਨਾਂ ਨੇ ਇੱਕ ਲਲਕਾਰਾ ਮਾਰਿਆ, ਮੁੰਡੇ ਜਦੀ ਭੱਜ ਗਏ ਜੀ। ਜਿਵੇਂ ਉਹਨੂੰ ਪਤਾ ਵੀ ਮੇਰੇ ਪਾਪਾ ਦੀ ਜੇਬ ਦੇ ਵਿੱਚ ਇੰਨਾ ਪੈਸਾ, ਤਾਂ ਉਹਨੇ ਇੰਨੀ ਹੀ ਚੀਜ਼ ਡਿਮਾਂਡ ਕਰਨੀ।
ਇੰਨੇ ਪੈਸੇ ਉਹ ਜਾਣੂ ਆ।
ਬੱਚਾ ਜਾਣੂ ਹੁੰਦਾ ਜੀ, ਪਰਮਾਤਮਾ ਦਾ ਰੂਪ ਹੈ, ਬੱਚਾ ਜਾਣੂ ਹੁੰਦਾ। ਕੁਛ ਆਪਣੇ ਦੇ ਵਿੱਚ ਵੀ ਕਮੀਆਂ ਨੇ, ਮੈਂ ਪਰਮਾਤਮਾ ਨੂੰ ਦੋਸ਼ ਕਿਉਂ ਦੇਵਾਂ?
ਹਰ ਉਸ ਮੁਸ਼ਕਲ 'ਚ ਸੀਨਾ ਤਾਣ ਕੇ ਖੜ ਜਾਂਦੇ ਨੇ, ਚਾਹੇ ਜੇਬ 'ਚ ਪੈਸੇ ਹਾ ਜਾਂ ਨਹੀਂ। ਮਿਹਨਤ ਕਰਦੇ ਨੇ, ਰੁਜ਼ਗਾਰ ਨੂੰ ਲੇਖੇ ਲੱਗੇ ਨੇ। ਲਗਾਤਾਰ ਸਵੇਰ ਦੇ 7 ਵਜੇ ਤੋਂ ਲੈ ਕੇ ਰਾਤ ਦੇ 11-12 ਵਜੇ ਤੱਕ ਲੋਕਾਂ ਦਾ ਢਿੱਡ ਭਰਦੇ ਨੇ, ਲੋਕਾਂ ਤੱਕ ਖਾਣ ਪੀਣ ਦੀਆਂ ਚੀਜ਼ਾਂ ਪ੍ਰੋਵਾਈਡ ਕਰਾਉਂਦੇ ਨੇ। ਅਸੀਂ ਸਰਹੰਦ ਰੋਡ ਤੋਂ ਜਦੋਂ ਅਸੀਂ ਪਟਿਆਲੇ ਸ਼ਹਿਰ ਵੱਲ ਜਾਂਦੇ ਸੀ ਤੇ ਬਾਈ ਸੁਰਿੰਦਰ ਹੁਣੀ ਮਿਲੇ ਆ, ਤੇ ਬਾਈ ਹੁਣਾਂ ਦਾ ਜਿਹੜਾ ਮੋਟਰਸਾਈਕਲ ਆ ਉਹ ਪੈਂਚਰ ਹੋ ਗਿਆ, ਤੇ ਬਾਈ ਹੁਣਾਂ ਨੂੰ ਮੈਂ ਕਿਹਾ ਬਾਈ ਜੀ ਨੁਕਸਾਨ ਹੋ ਗਿਆ, ਤੇ ਬਾਈ ਹੁਣੀ ਹੱਸ ਪਏ। ਬਾਈ ਜੀ ਕੀ ਹਾਲ ਚਾਲ ਨੇ?
ਵਧੀਆ ਸਰ, ਤੁਸੀਂ ਸੁਣਾਓ ਜੀ? ਵਧੀਆ ਜੀ, ਹਾਂ, ਪਰਮਾਤਮਾ ਦਾ ਸ਼ੁਕਰ ਹੈ ਜੀ।
ਠੀਕ ਠਾਕ ਹੋ? ਕੀ ਨਾਮ ਆ ਬਾਈ? ਸੁਰਿੰਦਰ ਸਿੰਘ।
ਸੁਰਿੰਦਰ ਸਿੰਘ ਖਾਲਸਾ ਵੀਰ ਜੀ।
ਕੀ ਪੜ੍ਹਾਈ ਕੀਤੀ ਆ?
Sir graduation BA done with 50%।
Graduation ਕੀਤੀ ਆ ਤੇ ZOMATO ਦੀ ਸਰਵਿਸ ਦਿੰਦੇ ਹੈ ਲੋਕਾਂ ਨੂੰ।
ਹਾਂਜੀ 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 ਹਾਂ, ਕੋਈ ਨੌਕਰੀ ਨਹੀਂ ਮਿਲੀ ਜੀ, ਕੁਛ ਏਮ ਕੁਛ ਹੋਰ ਸੀਗਾ, ਉਹ ਕਰਨਾ ਚਾਹੁੰਦੇ ਸੀਗੇ, ਬਟ ਘਰ ਦੇ ਵਿੱਚ ਕੀ ਨਾਮ ਹੈ, ਇਕਨੋਮਿਕਲੀ ਪੈਸਾ ਹੈ ਨਹੀਂ ਸੀਗਾ, ਤੋ ਤਾਂ ਕਰਕੇ ਉਹ ਮੇਰਾ ਸੁਪਨਾ ਜਿਹੜਾ ਮੇਰਾ ਡ੍ਰੀਮ ਸੀਗਾ ਪੂਰਾ ਨਹੀਂ ਹੋ ਸਕਿਆ।
ਕੀ ਸੋਚਿਆ ਸੀਗਾ ਬਾਈ?
ਬਸ ਜੀ ਹੁਣ ਤਾਂ ਬਸ ਆਪਣੇ ਬੱਚੇ ਨੂੰ ਇਹ ਬਣਾਉਣਾ ਜੋ ਬਣਾਉਣਾ। ਮੇਰੀ ਕੁੜੀ ਕਹਿੰਦੀ ਹੈ, ਛੋਟੀ ਹੈ ਮੇਰੀ ਕੁੜੀ, 6-7 ਸਾਲ ਦੀ ਹੈ, ਕਹਿੰਦੀ ਪਾਪਾ ਡਾਕਟਰ ਬਣਨਾ। ਮੈਂ ਕਿਹਾ ਬਣਵਾਉਂਗਾ।
ਹੌਸਲਾ ਨਹੀਂ ਹਾਰਿਆ,
ਹੌਸਲਾ ਕਿਵੇਂ ਹਾਰ ਜੀ, ਪ੍ਰਮਾਤਮਾ ਨਾਲ ਹੈ।
ਬੱਚਿਆਂ ਲਈ ਭੱਜੇ ਫਿਰਦੇ ਆ।
ਹਾਂਜੀ।
ਐਂ ਕਦੇ ਮਨ 'ਚ ਕੋਈ ਇਹ ਗੱਲ ਆਈ ਹੋਵੇ ਵੀ ਯਾਰ ਬੱਚੇ ਤਾਂ ਆਹ ਕੁਝ ਸੋਚਦੇ ਨੇ, ਕਿਵੇਂ ਪੂਰੇ ਕਰਾਂਗੇ?
ਦੇਖੋ ਜੀ, ਤੁਸੀਂ ਜਿਵੇਂ ਪਹਿਲਾਂ ਹੀ ਕਿਹਾ ਵੀ ਮਿਹਨਤ ਨੂੰ ਫਲ ਲੱਗਦਾ ਏ, ਵੀ ਆਪਾਂ ਲਿਖਿਆ ਵੀ ਆ, ਕਈਆਂ ਪਾਸੇ ਪੜ੍ਹਿਆ ਵੀ ਆ, ਦੇਖਿਆ ਵੀ ਆ ਵੀ ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀ। ਬਸ ਨੀਵੇਂ ਮਿਹਨਤ ਤਾਂ ਕਰੀ ਜਾਂਦੇ ਆ ਨੀਵੇਂ ਹੋ ਕੇ, ਉਹ ਦੇਣਾ ਪਰਮਾਤਮਾ ਨੇ ਦੇਣਾ, ਜੋ ਦੇਣਾ ਨਹੀਂ ਦੇਣਾ ਉਹ ਪਰਮਾਤਮਾ ਨੇ ਦੇਣਾ। ਮੇਰਾ ਵੀ ਕੋਈ ਸ਼ਾਇਦ ਕੁਛ ਕਰਮ ਹੋਊਗਾ ਜੋ ਮਾੜਾ ਹੋਊਗਾ ਵੀ ਜੇ ਮੈਂ ਸੜਕਾਂ 'ਤੇ ਇੱਦਾਂ ਰੁਲ ਰਿਹਾ ਜਾਂ ਮੈਂ Graduation ਕੀਤੀ ਹੋਈ ਹੈ, ਇਹਦੇ ਵਿੱਚ ਮੈਨੂੰ ਕੋਈ ਉਹ ਨਹੀਂ ਹੈਗਾ ਵੀ ਮੇਰਾ ਸ਼ਾਇਦ ਕੋਈ ਪਿਛਲਾ ਕਰਮ ਜਾਂ ਇਸੀ ਜ਼ਿੰਦਗੀ ਦਾ ਕੋਈ ਕਰਮ ਹੋ ਗਿਆ ਹੋਵੇ ਵੀ ਜਿਹੜਾ ਮੈਨੂੰ ਸੜਕਾਂ ਨੇ ਧੱਕੇ ਖਲਵਾ ਰਿਹਾ ਜਾਂ ਜੋ ਵੀ ਹੈ ਕੁਛ, ਪਰ ਪਰਮਾਤਮਾ ਦੀ ਦੇਣ ਹੈ। ਢਿੱਡ ਭਰਦਾ, ਹੱਕ ਦਾ ਖਾਈਦਾ, ਸੱਚ ਦਾ ਖਾਈਦਾ, ਕਿਸੇ ਦਾ ਮਿਹਨਤ ਕਰਦੇ ਆ, ਕਿਸੇ ਦਾ ਬੁਰਾ ਨਹੀਂ ਕਰੀਦਾ, ਰੋਟੀ ਖਿਲਾਉਂਦੇ ਆ ਕਿਸੇ ਨੂੰ, ਪਰ ਕਦੇ ਅੱਜ ਤੱਕ ਨਾ ਕਦੇ ਨੂੰ ਨਸ਼ਾ ਕੀਤਾ, ਨਾ ਕਰਿਆ, ਨਾ ਕਰਾਂਗੇ ਤੇ ਨਾ ਕਦੇ ਕਿਸੇ ਲਈ ਨਸ਼ਾ ਲੈ ਕੇ ਗਏ ਆ ਤਾਂ ਤੇ ਨਾ ਲੈ ਕੇ ਜਾਵਾਂਗੇ।
ਹਾਂ,
ਵਾਧੂ ਫੋਨ ਕਾਲਸ ਆਉਂਦੀਆਂ, ਭਾਜੀ 200 ਲੈ ਲਿਓ, 100 ਲੈ ਲਿਓ, ਸਿਗਰਟ ਲਿਆ ਦਿਓ, ਬੀੜੀ ਲਿਆ ਦਿਓ, ਫਲਾਣਾ ਲਿਆ ਦਿਓ, ਢਮਕਾਣਾ ਲਿਆ ਦਿਓ, ਬਟ ਜੀ ਅੰਮ੍ਰਿਤਧਾਰੀ ਆ ਜੀ, ਕਦੇ ਲੋਕਾਂ ਨੂੰ ਕਹਿੰਦੇ ਹਾਂਜੀ ਨਹੀਂ ਨਾ ਕਰ ਦੇਣਾ ਵੀ ਭਾਈ ਆਰਡਰ ਕੈਂਸਲ ਕਰਾ ਲਓ, ਮੈਂ ਇਹ ਚੀਜ਼ ਨਹੀਂ ਕਰਾਂਗਾ, ਮੈਂ ਨਸ਼ਾ ਨਹੀਂ ਵੇਚੂੰਗਾ, ਮੈਂ ਨਸ਼ਾ ਨਹੀਂ ਲੈ ਕੇ ਆਊਂਗਾ।
ਕਿਰਤ ਕਰਾਂਗੇ। ਸਵੇਰ ਦੇ ਬਾਈ ਜਦੋਂ ਤੁਸੀਂ ਚੱਲੇ ਹੋ, ਹੁਣ 4 ਵੱਜਣ ਵਾਲੇ ਆ ਤੇ ਉਧਰੋਂ 200-300 ਦੀ ਟੂਬ ਪੈਣ ਵਾਲੀ ਹੋ ਗਈ, ਮਨ ਤਾਂ ਨਹੀਂ ਖਰਾਬ ਹੋਇਆ?
ਨਹੀਂ ਨਹੀਂ ਨਹੀਂ, ਮਨ ਤਾਂ ਦੇਖੋ ਕਿ ਆ, ਪਰ ਹੁਣ ਜੋ ਵੀ ਉਹ ਕਹਿੰਦੇ ਆ ਨਾ ਵੀ ਜਦੋਂ ਹੋਣਾ ਸੋ ਹੋਣਾ ਹੀ ਹੋਣਾ। ਜਿਵੇਂ ਆਪਣੇ ਜਪਜੀ ਸਾਹਿਬ ਦੇ ਵਿੱਚ ਵੀ ਆਂਦਾ ਏ ਵੀ ਹੁਕਮ ਦੇ ਵਿੱਚ ਹੀ ਹੋਣਾ ਜੋ ਕੁਝ ਹੋਣਾ, ਹੁਕਮ ਤੋਂ ਪਰੇ ਕੁਝ ਨਹੀਂ ਹੋਣਾ ਹੈਗਾ। ਹੁਣ ਕੀ ਕਰੀਏ ਜੀ, ਇਹਦਾ ਵੀ ਵਕਤ ਲਿਖਿਆ ਹੋਇਆ ਸੀਗਾ, ਭਾਈ ਨੂੰ ਚਾਰ ਪੈਸੇ ਵਟਾਣੇ ਸੀਗੇ, ਠੀਕ ਹੈ ਨਾ ਜੀ, ਤਾਂ ਕਰਕੇ।
ਹਾਂ, ਬੱਚੇ ਕੀ ਕੀ ਡਿਮਾਂਡਾਂ ਕਰਦੇ ਆ ਫਿਰ?
ਬਈ ਬੱਚੇ ਤਾਂ ਹਲੇ ਛੋਟੇ ਆ ਜੀ, ਕੁੜੀ ਆ ਮੇਰੀ ਤੋਂ ਛੋਟੀ ਆ, 6 ਸਾਲ ਦੀ ਆ, UKG ਦੇ ਵਿੱਚ ਪੜ੍ਹਦੀ ਆ। ਕੱਲ੍ਹ ਹੀ ਪਰਫਾਰਮੈਂਸ ਦੇ ਕੇ ਹਟੀ ਆ ਮਦਰਸ ਡੇ 'ਤੇ, ਪਰਸੋਂ ਮਦਰ ਡੇ ਸੀਗਾ ਤੇ ਐਤਵਾਰ ਦੀ ਛੁੱਟੀ ਸੀਗੀ।
ਕੋਈ ਸ਼ਿਕਵਾ ਤਾਂ ਨਹੀਂ ਹੈ ਪਰਮਾਤਮਾ ਤੋਂ?
ਨਹੀਂ, ਪਰਮਾਤਮਾ ਦਾ ਕੋਈ ਸ਼ਿਕਵਾ ਨਹੀਂ।
ਜਾਂ ਕਦੇ ਮਨ ਉਦਾਸ ਹੋਇਆ ਹੋ ਵੀ ਸੁਰਿੰਦਰ ਨੇ ਆਹ ਚੀਜ਼ ਸੋਚੀ ਸੀ ਯਾਰ ਵੀ ਗੱਡੀ ਲੀਨ ਤੇ ਚੜੀ ਨਹੀਂ?
ਨਹੀਂ ਨਹੀਂ ਨਹੀਂ, ਹਾਂ ਨਹੀਂ, ਪਤਾ ਕੀ ਹੈ ਜੀ, ਕੁਛ ਆਪਣੇ ਦੇ ਵਿੱਚ ਵੀ ਕਮੀਆਂ ਨੇ। ਮੈਂ ਪਰਮਾਤਮਾ ਨੂੰ ਦੋਸ਼ ਕਿਉਂ ਦੇਵਾਂ? ਮੈਂ ਪਰਮਾਤਮਾ ਨੂੰ ਸਰ ਦੋਸ਼ ਕਿਉਂ ਦੇਵਾਂ ਵੱਡੇ ਵੀਰ? ਮੈਂ ਕੁਛ ਸ਼ਾਇਦ ਹੋ ਸਕਦਾ ਮੇਰੇ ਵਿੱਚ ਵੀ ਕਮੀਆਂ ਹੋਣ, ਮੈਂ ਪਹਿਲਾਂ ਆਪਣੀਆਂ ਕਮੀਆਂ ਲੱਭਾਂ, ਮੈਂ ਫਿਰ ਪਰਮਾਤਮਾ ਨੂੰ ਦੋਸ਼ ਦੇਵਾਂ ਵੀ ਮੈਂ ਪਰਮਾਤਮਾ ਤੁਸੀਂ ਮੇਰਾ ਇੱਥੇ ਮਾੜਾ ਕੀਤਾ, ਮੇਰਾ ਇੱਥੇ ਚੰਗਾ ਕੀਤਾ, ਠੀਕ ਹੈ ਨਾ। ਪਤਾ ਨਹੀਂ ਰੱਬ ਜਾਣੇ ਕੌਣ ਕਿੰਨੇ ਵਿੱਚ ਹੈ, ਕਿਆ ਏ, ਇਹ ਨਹੀਂ ਆਪਾਂ ਨੂੰ ਪਤਾ ਹੈਗਾ ਜੋ, ਪਰ ਉਹਦੀ ਰਜ਼ਾ ਦੇ ਵਿੱਚ ਰਹਿੰਦੇ ਆ, ਉਹਦੀ ਰਜ਼ਾ ਦੇ ਵਿੱਚ ਬਾਹਰੋਂ ਬਾਹਰ ਨਹੀਂ ਜਾਂਦੇ। ਖਬਰੇ ਕੀ ਮੇਰੇ ਤੋਂ ਕੋਈ ਗੁਨਾਹ ਹੋ ਗਿਆ ਹੋਵੇ, ਕੋਈ ਗੱਲਬਾਤ ਹੋ ਗਈ ਹੋਈ ਹੋਵੇ, ਇਹ ਨਹੀਂ ਪਤਾ।
ਰੱਬ ਜਾਣੇ ਹੁਣ ਕੀ ਹੈ ਕੀ ਨਹੀਂ ਹੈ। ਆਪਾਂ ਤਾਂ ਇਹ ਸੋਚ ਕੇ ਕਰ ਰਹੇ ਹਾਂ ਵੀ ਆਪਣੇ ਹੁਣ ਬੱਚੇ ਪੜ੍ਹਾਉਣੇ ਆ, ਜੋ ਸਾਡਾ ਏਮ ਸੀ ਉਹ ਨਹੀਂ ਪੂਰਾ ਹੋ ਸਕਿਆ, ਹੁਣ ਆਪਣੇ ਬੱਚਿਆਂ ਦਾ ਏਮ ਪੂਰਾ ਕਰਨਾ। ਮੈਂ ਆਪਣੀ ਕੁੜੀ ਨੂੰ ਮੇਰੀ ਨੂੰ ਮਿਹਰਪ੍ਰੀਤ ਕੌਰ, ਉਹਨੂੰ ਮੈਂ ਡਾਕਟਰ ਬਣਾਉਣਾ ਅਤੇ ਉਹ ਮੇਰੇ ਨਾਲ ਡੇਲੀ ਹੀ ਜਦੋਂ ਵੀ ਕਿਤੇ ਜਾਂਦੀ ਹੈ ਤਾਂ ਮੇਰੇ ਨਾਲ ਹੀ ਜਾਂਦੀ ਹੈ ਗੁਰਦੁਆਰਾ ਸਾਹਿਬ, ਜਾਂ ਫਿਰ ਕਦੇ ਕਹਿ ਦਿੰਦੀ ਹੈ ਪਾਪਾ ਬਰਗਰ ਖਾਣਾ, ਫਲਾਣਾ ਕਰਨਾ, ਢਮਕਾਣਾ ਕਰਨਾ। ਉਹਦੀਆਂ ਹਰੇਕ ਖੁਆਇਸ਼ਾਂ ਮੈਂ ਪੂਰੀਆਂ ਕਰਦਾ।
ਖੁਸ਼ੀ ਮਿਲਦੀ ਹੈ।
ਖੁਸ਼ੀ ਮਿਲਦੀ ਹੈ ਜੀ, ਪੂਰੀ ਮਿਲਦੀ ਹੈ। ਅਤੇ ਜਦੋਂ ਇਨਸੈਂਟਿਵ ਲੱਗਿਆ ਹੁੰਦਾ ਜੀ, ZOMATO ਸਾਡੀ ਕੰਪਨੀ ਇਨਸੈਂਟਿਵ ਲਾ ਦਿੰਦੀ ਹੈ, ਅਤੇ ਕਈ ਵਾਰੀ 20 ਦਾ, 70 ਦਾ, 80 ਦਾ, ਜਦੋਂ ਕੰਮ ਨਹੀਂ ਨਾ ਹੁੰਦਾ, ਜਦੋਂ ਲਾਸਟ ਵੱਜ ਜਾਂਦਾ ਵੀ 11 ਹੋ ਗਏ, ਹਾਏ ਵੀ 11 ਤੋਂ 12 ਵੀ ਗਿੱਗ ਬੁੱਕ ਕਰਨੀ ਪੈਂਦੀ ਹੈ। ਮੈਂ ਆਪਣੀ ਕੁੜੀ ਨੂੰ ਫੋਨ ਲਾ ਲੈਣਾ, ਪਾਪਾ ਮਿਹਰ, ਹਾਂਜੀ ਪਾਪਾ, ਮਿਹਰ ਪਾਪਾ, ਪਾਪਾ ਬੋਲਦੇ ਆ, ਹਾਂਜੀ ਪਾਪਾ ਬੋਲੋ। ਮਿਹਰ ਬਾਬਾ ਜੀ ਨੂੰ ਅਰਦਾਸ ਕਰਿਓ ਮੇਰੇ ਪਾਪਾ ਨੂੰ 70 ਰੁਪਏ ਦਾ ਔਡਰ ਪੈ ਜੇ, ਮੇਰੇ ਪਾਪਾ ਦਾ ਟਾਰਗੇਟ ਪੂਰਾ ਹੋ ਜਾਊਗਾ। ਉਹ ਸਰ ਮੰਨੋਗੇ, ਜਦੋਂ ਹੀ ਔਡਰ ਟਾਰਗੇਟ ਪੂਰਾ ਹੋ ਜਾਂਦਾ 70 ਜੋ ਚਾਹੇ 20 ਦਾ, ਚਾਹੇ 30 ਦਾ, ਚਾਹੇ 70 ਦਾ, ਜਦੋਂ ਹੀ ਔਡਰ ਪੈ ਜਾਂਦਾ। ਅਤੇ ਪਰਮਾਤਮਾ ਦੀ ਕਹਿੰਦੇ ਆ ਵੀ ਬੱਚਿਆਂ ਦੀ ਪਰਮਾਤਮਾ ਵੀ ਸੁਣਦਾ। ਤਾਂ ਸੋ ਇਹ ਇੱਦਾਂ ਏ ਵੀ ਉਹਨੂੰ ਫੋਨ ਲਾ ਲਈਦਾ, ਉਹ ਵੀ ਪਰਮਾਤਮਾ ਦਾ ਹੀ ਅੰਸ਼ ਆ। ਕਹਿੰਦੇ ਆ ਵੀ ਬੱਚੇ ਪਰਮਾਤਮਾ ਦਾ ਰੂਪ ਹੁੰਦੇ ਆ। ਮੈਂ ਉਹਨਾਂ ਨਾਲ ਗੱਲ ਕਰ ਲੈਂਦਾ ਤੇ
ਚਲੋ ਐਂ ਗੁਰੂ ਦਾ ਸਿੰਘ ਕਦੇ ਉਦਾਸ ਤਾਂ ਨਹੀਂ ਹੁੰਦੇ ਆ।
ਨਹੀਂ ਨਹੀਂ, ਹਾਂਜੀ।
ਤੇ ਬਾਈ ਕਦੇ ਐਂ ਮਨ 'ਚ ਰੀਝ ਰਹਿ ਗਈ ਹੋਵੇ ਵੀ ਯਾਰ ਵੀ ਆਹ ਰੀਝ ਰਹਿ ਗਈ ਯਾਰ ਸੁਰਿੰਦਰ ਸਿੰਘ?
ਨਹੀਂ, ਰੀਝ ਤਾਂ ਦੇਖੋ ਹੁਣ ਜੋ ਰਹਿ ਗਈ ਸੋ ਰਹਿ ਗਈ, ਹੁਣ ਪਿੱਛੇ ਮੁੜ ਕੇ ਤਾਂ ਹੁਣ ਦੇਖੋ ਜੀ,
ਕਦੇ ਬੱਚੇ ਨੇ ਕੋਈ ਡਿਮਾਂਡ ਕੀਤੀ ਹੋਵੇ ਤੇ ਜੇਬ ਵੱਲੀ ਵੇਖ ਕੇ ਕਿਹਾ ਹੋਵੇ ਵੀ ਯਾਰ ਕਿਵੇਂ ਹੱਲ ਕਰੀਏ?
ਮੈਂ ਜੀ ਹਰ ਇੱਕ ਡਿਮਾਂਡ ਆਪਣੀ ਉਹਦੀ ਪੂਰੀ ਕਰਦਾ। ਉਹਦਾ ਪਿੱਛੇ 21 ਜਨਵਰੀ ਦਾ ਬਰਥਡੇ ਲੰਘ ਕੇ ਗਿਆ, ਮੈਂ ਉਹਨੂੰ ਜੋ ਵੀ ਆ ਮੇਰੇ ਤੋਂ ਸਰਦਾ, ਉਹਨੂੰ ਪਤਾ, ਉਹਨੂੰ ਪਤਾ ਵੀ ਮੇਰੇ ਪਾਪਾ ਇੰਨੇ ਜੋਗੇ ਹੈਗੇ ਨੇ, ਇਹ ਚੀਜ਼ਾਂ ਦੇ ਦੂੰਗੇ। ਉਹ ਕਹਿ ਦੂਗੀ ਪਾਪਾ, ਮੈਂ ਹਾਂ ਪੁੱਤ, ਪਾਪਾ ਮੈਨੂੰ ਆਹ ਚੀਜ਼ ਚਾਹੀਦੀ ਆ, ਮੈਂ ਲਿਆ ਕੇ ਦੇ ਦੂੰਗਾ।
ਹਾਂ,
ਪਾਪਾ ਮੈਨੂੰ ਆਹ ਚੀਜ਼ ਚਾਹੀਦੀ ਆ, ਮੈਂ ਲਿਆ ਕੇ ਦੂੰਗਾ। ਕਰੂਗੀ ਇੱਦਾਂ ਜਿਵੇਂ ਉਹਨੂੰ ਪਤਾ ਵੀ ਮੇਰੇ ਪਾਪਾ ਦੀ ਜੇਬ ਦੇ ਵਿੱਚ ਇੰਨਾ ਪੈਸਾ, ਤਾਂ ਉਹਨੇ ਇੰਨੀ ਹੀ ਚੀਜ਼ ਡਿਮਾਂਡ ਕਰਨੀ ਹੈ।
ਇੰਨੇ ਪੈਸੇ ਆ, ਉਹ ਜਾਣੂ ਆ ਜੇ।
ਜਾਂ ਬੱਚਾ ਜਾਣੂ ਹੁੰਦਾ ਜੀ, ਪਰਮਾਤਮਾ ਦਾ ਰੂਪ ਹੈ, ਬੱਚਾ ਜਾਣੂ ਹੁੰਦਾ, ਬੱਚਾ ਜਾਣੂ ਹੁੰਦਾ।
ਕਿਰਤ ਨੂੰ ਕਿਵੇਂ ਦੇਖਦੇ ਆ? ਲੋਕ ਹੋਰ ਵੀ ਬਹੁਤ ਕਿਰਤ ਕਰਦੇ ਨੇ। ਆ ਬਾਈ ਹੁਣਾਂ ਕੋਲੇ ਖੜੇ ਆ, ਪੈਂਚਰ ਲਾਈ ਜਾਂਦੇ ਆ, ਕਿ ਇਹ ਵੀ ਕਿਰਤੀ ਬੰਦੇ ਨੇ। ਕਿਰਤ ਕਿੰਨੀ ਕੁ ਬੰਦੇ ਨੂੰ ਜਿਵੇਂ ਕਹਿੰਦੇ ਹੁੰਦੇ ਆ, ਸਵਾਬ ਦਿੰਦੀ ਹੈ ਚੀਜ਼ ਦਾ?
ਦੇਖੋ ਕਿਰਤ ਤਾਂ ਜੀ ਆ ਦਸਾਂ ਨੋਹਾਂ ਦੀ ਕਿਰਤ, ਇਹ ਬਾਬੇ ਨਾਨਕ ਨੇ ਸਾਨੂੰ ਸਿਖਾਈ ਹੈ।
ਹਾਂ
ਦਸਾਂ ਨੋਹਾਂ ਦੀ ਕਿਰਤ ਆ, ਜਿਹੜੇ ਦਸਾਂ ਨੋਹ ਹੈ ਨਾ ਆਪਣੇ, ਇਹਨਾਂ ਦੀ ਕਿਰਤ ਕਰਕੇ ਹੀ ਖਾਣੀ ਚਾਹੀਦੀ ਹੈ। ਉਹ ਕਹਿੰਦੇ ਆ ਵੀ ਦੇਖੋ ਦੁਨੀਆ ਬਾਜ਼ਾਰਾਂ ਦੇ ਵਿੱਚ, ਮਾਰਕੀਟ ਦੇ ਵਿੱਚ ਮੰਗਦੀ ਫਿਰਦੀ ਹੈ। ਕਹਿੰਦੇ ਆ ਵੀ ਮੰਗਨ ਸੇ ਮਰਨਾ ਭਲਾ, ਇਹ ਸਤਿਗੁਰ ਕੀ ਸੀਖ।
ਹਾਂ,
ਵੀ ਕਿਰਤ ਹੈ ਨਾ ਜਿਹੜੀ, ਉਹ ਕਿਰਤ ਚਾਹੇ ਤੁਸੀਂ ਜਿੱਥੇ ਜਿਸ ਹਿਸਾਬ ਤੋਂ ਕਰ ਰਹੇ ਹੋ ਕਰੋ, ਚਾਹੇ ਤੁਸੀਂ ਬੂਟ ਪਾਲਿਸ਼ ਕਰ ਰਹੇ ਹੋ, ਚਾਹੇ ਤੁਸੀਂ ZOMATO ਸਵਿਗੀ ਕਿਸੇ ਹੋਰ ਕੰਪਨੀ ਦੇ ਡਿਲੀਵਰੀ ਬੁਆਏ ਹੋ, ਠੀਕ ਹੈ, ਪਰ ਕਿਰਤ ਕਰੋ, ਕਦੇ ਮੰਗ ਕੇ ਨਾ ਖਾਓ, ਲੁੱਟ ਕੇ ਨਾ ਖਾਓ। ਸਾਡੇ ਬੰਦਿਆਂ ਨਾਲ ਲੁੱਟਾਂ ਖੋਹਾਂ ਵੀ ਹੁੰਦੀਆਂ।
ਹਾਂ,
ਮੇਰੇ ਪਿੱਛੇ ਵੀ ਆ ਮਜੀਠੀਆ ਇਨਕਲੇਵ ਹੈ ਤੁਹਾਡੇ ਪਿੱਛੇ, ਆ ਨਾਲ ਹੀ ਜਿੱਥੇ ਆਪਾਂ ਖੜ੍ਹੇ ਆ, ਮੇਰੇ ਪਿੱਛੇ ਵੀ ਰਾਤ ਨੂੰ ਜਨਵਰੀ ਦੇ ਵਿੱਚ 2-4 ਮੁੰਡੇ ਪੈ ਗਏ ਸੀਗੇ ਮੋਟਰਸਾਈਕਲ ਲੈ ਕੇ। ਮੈਂ ਫਿਰ ਇੱਕ ਘਰ ਦੇ ਵਿੱਚ ਸਰਦਾਰ ਜੀ ਗੱਡੀ ਅੰਦਰ ਕਰ ਰਹੇ ਸੀਗੇ, ਮੈਂ ਉਹਨਾਂ ਦੇ ਗੱਡੀ ਕਰਨ ਤੋਂ ਪਹਿਲਾਂ ਹੀ ਅੰਦਰ ਕਰਤਾ। ਫਿਰ ਸਰਦਾਰ ਜੀ ਕਹਿੰਦੇ ਓਏ ਓਏ ਕੀ ਗੱਲ ਹੋ ਗਈ? ਮੈਂ ਸਰ ਮੁੰਡੇ ਪਿੱਛੇ ਪੈ ਗਏ ਜੀ। ਫਿਰ ਉਹਨਾਂ ਨੇ ਇੱਕ ਲਲਕਾਰਾ ਮਾਰਿਆ, ਮੁੰਡੇ ਜਦੀ ਭੱਜ ਗਏ ਜੀ। ਪਰਮਾਤਮਾ ਕਰਵਾਉਂਦਾ, ਦੇਖੋ ਪਰਮਾਤਮਾ ਨੇ ਹਾਂ ਸਾਥ ਦਿੰਦਾ ਜੀ, ਗਰੀਬ ਦੇ ਨਾਲ ਪਰਮਾਤਮਾ ਹੈਗਾ, ਸ਼ਿਕਵਾ ਕੋਈ ਨਹੀਂ, ਸ਼ਿਕਵਾ ਕੋਈ ਨਹੀਂ।
ਸਾਥ ਦਿੰਦਾ ਹੋਊਗਾ ਨਾ। ਹਾਂ, ਇਹ ਬਾਈ ਸੁਰਿੰਦਰ ਹੁਣੀ ਨੇ, ਬਹੁਤ ਰੱਜੀ ਰੂਹ ਦੇ ਮਾਲਕ ਨੇ, ਤੇ ਜਿਹੜੇ ਚਾਹੇ ਕਮਾਈ ਵੱਧ ਕਰਦੇ ਨੇ ਘੱਟ ਕਰਦੇ ਨੇ ਉਹ ਅਲੱਗ ਚੀਜ਼ ਆ, ਪਰ ਆਪਦੇ ਬੱਚੇ ਦੀ ਤਮੰਨਾ ਲਈ, ਆਪਦੇ ਬੱਚੇ ਦੇ ਫਿਊਚਰ ਦੇ ਲਈ ਇੰਨੇ ਕੁ ਰੱਬ ਤੇ ਡੋਰੀਆਂ ਸੁੱਟ ਕੇ ਯਕੀਨ ਕਰੀ ਬੈਠੇ ਨੇ ਕਿ ਬਾਈ ਹੁਣੀ ਕਹਿੰਦੇ ਨੇ ਕਿ ਅਸੀਂ ਮਿਹਰ ਨੂੰ ਡਾਕਟਰ ਬਣਾਉਣਾ ਹੀ ਬਣਾਉਣਾ।
ਬਣਾਉਣਾ ਜੀ।
ਇਹ ਨੀਤ ਨੂੰ ਭਾਗ ਲਾਉਂਦਾ ਪ੍ਰਮਾਤਮਾ। ਤੇ ਬਾਈ ਹੁਣਾਂ ਦੇ ਗੱਲ ਚੋਂ ਗੱਲ ਹੀ ਨਿਕਲੀ ਵੀ ਬਾਈ ਦੇ ਨੁਕਸਾਨ ਹੋਇਆ ਸੀਗਾ, ਤੇ ਅਸੀਂ ਬਾਈ ਹੁਣਾਂ ਨਾਲ ਗੱਲਾਂ ਬਾਤਾਂ ਕਰਨ ਲੱਗੇ। ਸੋ ਦੋਸਤੋ, ਕਿਰਤ ਕਰਨ ਵਾਲਾ ਬੰਦਾ ਕਦੇ ਵੀ ਨੀਵਾਂ ਨਹੀਂ ਹੁੰਦਾ, ਸਗੋਂ ਹੋਰ ਗੁਰੂ ਸਾਹਿਬ ਨੂੰ ਵਡਿਆਈ ਦਿੰਦੇ ਨੇ ਤੇ ਗੁਰਸਿੱਖ ਬੰਦੇ ਨੇ ਬਾਈ ਸੁਰਿੰਦਰ ਹੁਣੀ, ਜਿਨ੍ਹਾਂ ਨੂੰ ਮਹਾਰਾਜ ਨੇ ਭਾਗ ਲਾਇਆ। ਤੇ ਇਹੋ ਜਿਹੀਆਂ ਕਹਾਣੀਆਂ ਨੂੰ ਦੇਖ ਕੇ ਤੁਸੀਂ ਆਪ ਵੀ ਅੰਦਾਜ਼ਾ ਲਾ ਸਕਦੇ ਹੋ ਵੀ ਜੇ ਚਾਹੇ ਉਹ 500 ਕਮਾਉਣ ਵਾਲਾ, ਚਾਹੇ 50 ਰੁਪਏ ਕਮਾਉਣ ਵਾਲਾ, ਤੇ ਚੜ੍ਹਦੀ ਕਲਾ ਦੀ ਨਿਸ਼ਾਨੀ ਬਾਈ ਸੁਰਿੰਦਰ ਹੁਣੀ। ਬਹੁਤ ਧੰਨਵਾਦ।